ਸਨਾਤਨ ਧਰਮ ਅਤੇ ਸਿੱਖ ਧਰਮ ਹੋਇਆ ਇਕਜੁੱਟ।
ਉਸ ਦਿਨ ਵੀ ਸਾਨੂੰ 5-6 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ, ਅੰਕੁਰ ਨਰੂਲਾ ਮਿਨਿਸਟਰੀ ਦਾ ਕੋਈ ਰਿਪਰੈਜ਼ੈਂਟੇਟਿਵ ਹੈ ਗੌਰਵ, ਉਹਨਾਂ ਵੱਲੋਂ ਮਾਫੀਨਾਮਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ, ਜਿਹਦੀ ਕਾਪੀ ਵਾਸਤੇ ਅਸੀਂ RTI file ਕੀਤੀ ਹੋਈ ਆ। ਔਰ ਇਹਦਾ ਕਾਰਨ ਇਹ ਹੈ ਕਿ 2 ਸਾਲ ਪਹਿਲਾਂ ਵੀ ਇਹਨਾਂ ਨੇ ਜਿਹੜਾ ਕਰੂਸੇਡ ਵਰਡ ਆ, ਉਹ ਯੂਜ਼ ਕੀਤਾ ਸੀਗਾ ਗੁਰਦਾਸਪੁਰ, ਔਰ ਉਦੋਂ ਵੀ ਅਸੀਂ ਇਤਰਾਜ਼ ਜਤਾਇਆ ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਨਾ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਨਾ ਇਹ ਆਪਣੀਆਂ ਆਦਤਾਂ ਤੋਂ ਹਟੇ।
ਪਾਸਟਰ ਅੰਕੁਰ ਨਰੂਲਾ ਦੀਆਂ ਵਧੀਆਂ ਮੁਸ਼ਕਲਾਂ।
ਵਾਰ ਫੋਰ ਹੋਲੀ ਲੈਂਡ ਆ। ਪਹਿਲਾਂ ਤੇ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਂਡ ਆ, ਜਿਹਦੇ ਵਾਸਤੇ ਕਰੂਸੇਡ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਹੇ ਆ। ਉਸ ਤੋਂ ਇਲਾਵਾ ਤੁਸੀਂ ਜੇ ਮੈਂ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜ੍ਹਾ ਜਿਹਾ ਪਿੰਡਾਂ 'ਚ ਜਾ ਕੇ ਮਿਹਨਤ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਕਿੱਦਾਂ ਭਾਈਚਾਰੇ ਦੇ ਅੰਦਰ ਇਹ ਜ਼ਹਿਰ ਘੋਲ ਰਹੇ ਆ।
DC Amritsar ਦੇ ਦਫ਼ਤਰ ਵਿੱਚ ਮੰਗ ਪੱਤਰ ਦੇ ਕਰ ਦਿੱਤਾ ਵੱਡਾ ਐਲਾਨ।
ਕਿ ਜੇ ਕੋਈ ਹਿੰਦੂ ਆ, ਜੇ ਕੋਈ ਸਿੱਖ ਆ, ਉਹਦੇ ਕੋਲੋਂ ਤੁਸੀਂ ਕੁਝ ਖਾਣਾ ਨਹੀਂ, ਕੁਝ ਪੀਣਾ ਨਹੀਂ, ਗੁਰੂ ਸਾਹਿਬਾਨ ਨੂੰ, ਦੇਵੀ ਦੇਵਤਿਆਂ ਨੂੰ ਮਾੜਾ ਬੋਲਣਾ, ਸ਼ੈਤਾਨ ਬੋਲਣਾ। ਇੱਕ ਇਹਨਾਂ ਦਾ ਇੱਕ ਪਾਸਟਰ ਹੀ ਸੀਗਾ, ਉਹਨੇ ਕੁਝ ਸਾਲ ਪਹਿਲਾਂ ਤਰਨਤਾਰਨ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ੈਤਾਨ ਕਿਹਾ ਸੀਗਾ।
ਧਰਮ ਪਰਿਵਰਤਨ ਅਤੇ ਪਖੰਡਵਾਦ ਨੂੰ ਪਾਉਣਗੇ ਠੱਲ੍ਹ।
ਐਤਕੀ ਇਹ ਮੇਰਾ ਵਾਅਦਾ ਹੈ, ਇਹ ਕੋਈ ਲੀਡਰ ਦਾ ਵਾਅਦਾ ਨਹੀਂ ਹੈ, ਇਹ ਇੱਕ ਸਿੱਖ ਦਾ ਵਾਅਦਾ ਹੈ ਕਿ ਹੁਣ ਕੰਪਰੋਮਾਈਜ਼ ਨਹੀਂ ਹੋਏਗਾ। ਹੁਣ ਆਰ ਜਾਂ ਪਾਰ ਦੀ ਲੜਾਈ ਹੈ। ਇਹਨਾਂ ਨੇ ਮੇਰੇ ਖਿਲਾਫ ਜਲੰਧਰ, ਗੁਰਦਾਸਪੁਰ, ਲੁਧਿਆਣੇ, ਅੰਮ੍ਰਿਤਸਰ ਪਰਚੇ ਦਿੱਤੇ ਨੇ। ਜਿੱਥੇ ਜਿੱਥੇ ਇਹਨਾਂ ਦਿੱਤੇ ਨੇ, ਉੱਥੇ ਉੱਥੇ ਪਰਚੇ ਅਸੀਂ ਦੇਣ ਜਾ ਰਹੇ ਹਾਂ।
ਕਿਹਾ, ਅਖੌਤੀ ਪਾਸਟਰਾਂ ਦੇ ਭੰਡੀ ਪ੍ਰਚਾਰ ਕਾਰਨ ਗੁੰਮਰਾਹ ਹੋਏ ਲੋਕ ਕਰ ਰਹੇ ਧਰਮ ਪਰਿਵਰਤਨ।
ਅਗਲਾ ਪਲਾਨ ਇਹ ਹੈ ਕਿ ਹੁਣ ਹਿੰਦੂ ਸਿੱਖ ਏਕਤਾ ਦਾ ਜਿਹੜਾ ਮੁਜ਼ਾਹਰਾ ਕਰਨਾ ਪੈਣਾ। ਜੇ ਇਕੱਲੇ ਹਿੰਦੂ ਲੜਦੇ ਰਹੇ ਤਾਂ ਵੀ ਹਾਰਨਗੇ, ਇਕੱਲੇ ਸਿੱਖ ਲੜਦੇ ਰਹੇ ਤਾਂ ਵੀ ਹਾਰਨਗੇ। ਇਹ ਰਲ ਕੇ ਚੱਲਣਗੇ ਤੇ ਇਹਦਾ ਕੋਈ ਆਊਟਕਮ ਨਿਕਲੇਗਾ।
ਭਾਰਤ ਇੱਕ ਧਾਰਮਿਕ ਆਜ਼ਾਦੀ ਵਾਲਾ ਮੁਲਕ ਹੈ, ਲੋਕ ਅਪਣਾ ਸਕਦੇ ਨੇ ਆਪਣੀ ਮਰਜ਼ੀ ਦਾ ਧਰਮ, ਪਰ ਧਰਮ ਪ੍ਰਚਾਰਕ ਕਰਨ ਦੂਜੇ ਧਰਮਾਂ ਦਾ ਵੀ ਸਤਿਕਾਰ। ਧਰਮ ਪਰਿਵਰਤਨ ਅਤੇ ਪਖੰਡਵਾਦ ਵਰਗੇ ਗੰਭੀਰ ਮੁੱਦਿਆਂ ਤੇ ਚਿੰਤਿਤ ਸੰਤ ਸਮਾਜ ਨੇ ਅੰਮ੍ਰਿਤਸਰ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਮੰਗ ਪੱਤਰ ਦਿੰਦਿਆਂ ਇਸ ਮੁੱਦੇ ਤੇ ਚਿੰਤਾ ਵਿਅਕਤ ਕੀਤੀ ਹੈ। ਉਹਨਾਂ ਦੱਸਿਆ ਕਿ ਅਜਿਹੀ ਧਾਰਮਿਕ ਸਮੱਸਿਆਵਾਂ ਸੰਬੰਧੀ ਅਸੀਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇ ਅਜਿਹੇ ਮਾਮਲਿਆਂ ਵਿੱਚ ਦਖਲ ਦੇਣ ਦੀ ਗੱਲ ਆਖੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਦਾਸੀਨ ਟਕਸਾਲ ਸੰਸਥਾ ਦੇ ਮੁਖੀ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਅਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਕੀ ਦੱਸਿਆ, ਆਓ ਜਾਣਦੇ ਹਾਂ ਉਹਨਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਕੰਵਰ ਅਮਰਿੰਦਰ ਸਿੰਘ ਹੈ ਜੀ। ਹਾਂਜੀ, ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਜਦੋਂ ਕਰੂਸੇਡ ਵਰਡ ਇਹਨਾਂ ਨੇ ਯੂਜ਼ ਕੀਤਾ ਸੀਗਾ, ਅਸੀਂ ਉਸ ਦਿਨ ਕਮਿਸ਼ਨਰ ਆਫ police ਨੂੰ ਮਿਲੇ ਸੀਗੇ। ਉਸ ਦਿਨ ਵੀ ਸਾਨੂੰ 5-6 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਇਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ, ਅੰਕੁਰ ਨਰੂਲਾ ਮਿਨਿਸਟਰੀ ਦਾ ਕੋਈ ਰਿਪਰੈਜ਼ੈਂਟੇਟਿਵ ਹੈ ਗੌਰਵ, ਉਹਨਾਂ ਵੱਲੋਂ ਮਾਫੀਨਾਮਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ, ਜਿਹਦੀ ਕਾਪੀ ਵਾਸਤੇ ਅਸੀਂ RTI file ਕੀਤੀ ਹੋਈ ਆ। ਔਰ ਇਹਦਾ ਕਾਰਨ ਇਹ ਹੈ ਕਿ 2 ਸਾਲ ਪਹਿਲਾਂ ਵੀ ਇਹਨਾਂ ਨੇ ਜਿਹੜਾ ਕਰੂਸੇਡ ਵਰਡ ਆ, ਉਹ ਯੂਜ਼ ਕੀਤਾ ਸੀਗਾ ਗੁਰਦਾਸਪੁਰ, ਔਰ ਉਦੋਂ ਵੀ ਅਸੀਂ ਇਤਰਾਜ਼ ਜਤਾਇਆ ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਨਾ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ, ਨਾ ਇਹ ਆਪਣੀਆਂ ਆਦਤਾਂ ਤੋਂ ਹਟੇ। ਹੁਣ ਇੱਥੇ ਜਦੋਂ ਸਾਰੀ ਗੱਲਬਾਤ ਚੱਲ ਰਹੀ ਹੈ, ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜਿਹੀ ਚੀਜ਼ ਐਡ ਕਰਨੀ ਚਾਹਾਂਗਾ। ਕਰੂਸੇਡ ਦੀ ਹਿਸਟਰੀ ਦੇ ਵਿੱਚੋਂ ਇੱਕ ਟੌਪਿਕ ਆ, ਇੱਕ ਕੈਰਨ ਆਰਮਸਟਰੋਂਗ ਦੀ ਕਿਤਾਬ ਆ ਹੋਲੀ ਵਾਰ, ਉਹ ਐਂਕਰ ਬੁੱਕਸ ਦੀ ਪਬਲੀਕੇਸ਼ਨ ਆ। ਉਹਦੇ ਪੇਜ ਨੰਬਰ 3 ਤੇ ਲਿਖਿਆ ਹੋਇਆ ਹੈ ਕਿ ਕਰੂਸੇਡ ਜਿਹੜੀ ਆ ਉਹਦੇ ਵਿੱਚ ਜਿਹੜਾ ਪੋਪ ਅਰਬਨ 2, ਜਿਹਨੇ ਸਭ ਤੋਂ ਪਹਿਲਾਂ 27 ਨਵੰਬਰ 1095 ਦੇ ਵਿੱਚ ਕਰੂਸੇਡ ਦੀ ਕਾਲ ਦਿੱਤੀ, ਉਹਨੇ ਮੁਸਲਮਾਨਾਂ ਵਾਸਤੇ ਇੱਕ ਵਰਡ ਯੂਜ਼ ਕੀਤਾ ਸੀਗਾ, "A cursed race alienated by God which not entrusted in God, killing those godless monsters was a holy act." ਉਹਦੇ ਭਾਵ ਇਹ ਹੈ ਕਿ ਜਿਹੜੇ ਮੁਸਲਮਾਨ ਨੇ ਉਹਨਾਂ ਨੂੰ ਪਰਮੇਸ਼ਰ ਨੇ ਦੁਰਕਾਰਿਆ ਹੈ ਔਰ ਉਹਨਾਂ ਨੂੰ ਮਾਰਨਾ ਜਿਹੜਾ ਪੁੰਨ ਦਾ ਕੰਮ ਆ। ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ ਕਿ ਜਦੋਂ ਮਾਰਾ ਜਿਹੜਾ ਇਹਦਾ ਸੀਰੀਆ ਦਾ ਇੱਕ ਸ਼ਹਿਰ ਆ, ਉਹਦੇ ਉੱਤੇ ਜਦੋਂ ਕਰੂਸੇਡ ਦੇ ਦੌਰਾਨ ਵਾਰ ਹੋਈ ਤੇ ਇਹਨਾਂ ਨੂੰ ਐਂ ਲੱਗਾ, ਜਿਹੜੇ ਕਰੂਸੇਡ ਦੇ ਸੋ ਕਾਲਡ ਵਾਰੀਅਰ ਸੀਗੇ, ਕਿ ਇਹਨਾਂ ਨੇ ਜਿਹੜੇ ਸੋਲਜਰ ਨੇ ਰਹਿਣ ਵਾਲੇ ਉਹਨਾਂ ਨੇ ਸੋਨਾ ਖਾ ਲਿਆ, ਉਹਨਾਂ ਦੇ ਪੇਟ ਚਾਕ ਕੀਤੇ ਗਏ ਔਰ ਜਿਹੜੇ ਬੰਦੇ ਨਹੀਂ ਕਤਲ ਕੀਤੇ ਗਏ ਉਹਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਗਿਆ। ਇਹ ਜਿਹੜੇ ਕਹਿ ਰਹੇ ਆ ਕਿ ਕਰੂਸੇਡ ਦਾ ਮਤਲਬ ਆਹ ਨਹੀਂ ਹੈ, ਆਹ ਨਹੀਂ ਹੈ, ਆਪਾਂ ਸਾਰੇ ਵੀਰ ਬੈਠੇ ਆ, ਕਿਸੇ ਨੇ ਥੋੜਾ ਪੜਿਆ, ਕੋਈ ਬਹੁਤਾ ਪੜਿਆ। ਜਿਹੜਾ ਇਤਿਹਾਸ ਆ, ਇਤਿਹਾਸ ਲੂਣ ਮਿਰਚ ਜਾਂ ਸਵਾਦ ਨਹੀਂ ਹੁੰਦਾ, ਇਤਿਹਾਸ ਇਤਿਹਾਸ ਹੁੰਦਾ, ਕਿਸੇ ਨੂੰ ਚੰਗਾ ਲੱਗੇ ਜਾਂ ਮਾੜਾ ਲੱਗੇ। ਜਿਹੜੀ ਕਰੂਸੇਡ ਵਾਰ ਆ, ਵਾਰ ਫੋਰ ਹੋਲੀ ਲੈਂਡ ਆ, ਪਹਿਲਾਂ ਤੇ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਂਡ ਆ ਜਿਹਦੇ ਵਾਸਤੇ ਕਰੂਸੇਡ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਹੇ ਆ। ਉਸ ਤੋਂ ਇਲਾਵਾ ਤੁਸੀਂ ਜੇ ਮੈਂ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜਾ ਜਿਹਾ ਪਿੰਡਾਂ 'ਚ ਜਾ ਕੇ ਮਿਹਨਤ ਕਰੋ, ਤੁਹਾਨੂੰ ਪਤਾ ਲੱਗੇਗਾ ਵੀ ਕਿੱਦਾਂ ਭਾਈਚਾਰੇ ਦੇ ਅੰਦਰ ਇਹ ਜ਼ਹਿਰ ਘੋਲ ਰਹੇ ਆ ਕਿ ਜੇ ਕੋਈ ਹਿੰਦੂ ਆ, ਜੇ ਕੋਈ ਸਿੱਖ ਆ, ਉਹਦੇ ਕੋਲੋਂ ਤੁਸੀਂ ਕੁਝ ਖਾਣਾ ਨਹੀਂ, ਕੁਝ ਪੀਣਾ ਨਹੀਂ, ਗੁਰੂ ਸਾਹਿਬਾਨ ਨੂੰ, ਦੇਵੀ ਦੇਵਤਿਆਂ ਨੂੰ ਮਾੜਾ ਬੋਲਣਾ, ਸ਼ੈਤਾਨ ਬੋਲਣਾ। ਇੱਕ ਇਹਨਾਂ ਦਾ ਇੱਕ ਪਾਸਟਰ ਹੀ ਸੀਗਾ, ਉਹਨੇ ਕੁਝ ਸਾਲ ਪਹਿਲਾਂ ਤਰਨਤਾਰਨ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ੈਤਾਨ ਕਿਹਾ ਸੀਗਾ। ਉਹਦਾ ਇੱਕ ਮਾਫੀਨਾਮਾ ਵੇ। ਇੱਕ ਹਰਸਾ ਛੀਨਾ ਪਿੰਡ ਅੰਮ੍ਰਿਤਸਰ ਦੇ ਵਿੱਚ, ਉੱਥੇ ਇੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਸੀਗੀ ਰਿਚਾ, ਜਿਹਦੇ ਵੱਲੋਂ ਇੱਕ ਬਾਣਾਧਾਰੀ ਬੱਚੇ ਨੂੰ ਕੜਾ ਪਾਉਣ ਤੋਂ, ਕਕਾਰ ਪਾਉਣ ਤੋਂ ਮਨਾ ਕੀਤਾ ਗਿਆ। ਜਦੋਂ ਉਹਦਾ ਇਤਰਾਜ਼ ਕੀਤਾ ਗਿਆ ਨਾ, ਮਾਫੀ ਮੰਗੀ। ਇੱਕ ਸਾਨੂੰ ਦੁੱਖ ਇਹ ਹੈ ਕਿ ਜਿਹੜੇ ਇਹਨਾਂ ਦੇ ਮੇਨ ਲਾਈਨ ਚਰਚਿਸ ਇਸ ਵਰਡ ਨੂੰ ਇਹ ਜੋ ਗੰਦ ਘੋਲ ਰਹੇ ਆ, ਉਹਦੇ ਬਾਰੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਮੀਟਿੰਗ ਕੀਤੀ ਗਈ ਦੋ ਤਿੰਨ ਵਾਰੀ। ਜਿਹੜੇ ਮੇਨ ਲਾਈਨ ਚਰਚਿਸ ਉਹ ਆਏ, ਉਹ ਸਹਿਮਤ ਵੀ ਹੋਏ ਵੀ ਤੁਸੀਂ ਜੋ ਸਹੀ ਕਹਿ ਰਹੇ ਜੀ, ਪਰ ਕੋਈ ਵੀ ਨਾ ਤੇ ਇਹਨਾਂ ਤੇ ਲਗਾਮ ਕੱਸਦਾ, ਨਾ ਇਹਨਾਂ ਦੇ ਖਿਲਾਫ ਜਿਹੜਾ ਵਾ ਉਹ ਕੋਈ ਕੰਪਲੇਂਟ ਦਿੰਦਾ।
ਕਾਰਨ ਕੀ ਸਮਝਦੇ ਜੀ? ਪਹਿਲਾਂ ਵੀ ਤੁਸੀਂ ਮੰਗ ਪੱਤਰ ਪ੍ਰਸ਼ਾਸਨ ਨੂੰ ਆਪੇ ਕਿਹਾ ਵੀ ਦਿੱਤੇ ਆ, ਹੁਣ ਵੀ ਦਿੱਤਾ, ਤੁਹਾਨੂੰ ਲੱਗਦਾ ਪ੍ਰਸ਼ਾਸਨ ਹੁਣ ਸੁਣੇਗਾ ਤੁਹਾਡੀ?
ਹਾਂਜੀ, ਦਿੱਤਾ ਜੀ। ਭਾਜੀ, ਪ੍ਰਸ਼ਾਸਨ ਸੁਣੇ ਨਾ ਸੁਣੇ, ਪਰ ਅਸੀਂ ਹੁਣ ਸਿਰ ਤੇ ਪੱਗ ਬੰਨੀਏ, ਕੋਈ ਘਰ ਆ ਕੇ ਸਾਡੇ ਸਿਰ ਦੇ ਗਲ ਨੂੰ ਪਏਗਾ ਤੇ ਅਸੀਂ ਫਿਰ ਲਿਹਾਜ਼ ਥੋੜਾ ਕਰਾਂਗੇ, ਕੁਛ ਨਾ ਕੁਛ ਅਸੀਂ ਅੱਗੋਂ ਚਾਰਾ ਕਰਾਂਗੇ। ਠੀਕ ਹੈ
ਤੇ ਕਿੱਦਣ ਅੰਮ੍ਰਿਤਸਰ ਵੀ ਪ੍ਰੋਗਰਾਮ ਸੀਗਾ, ਫਿਰ ਪ੍ਰਸ਼ਾਸਨ ਨੇ ਤੁਹਾਡੀ ਮੀਟਿੰਗ ਵੀ ਕੀਤੀ, ਫਿਰ ਦੇਰ ਰਾਤ ਕੀ ਮੁੱਦਾ ਕੀ ਫਿਰ ਉਹ ਵਾਲਾ ਹੋ ਗਿਆ ਨਾਰਾ।
ਉਹਨਾਂ ਨੇ ਵਿੱਚ ਜੀ ਸਾਨੂੰ ਜਿਹੜਾ ਇਹਨਾਂ ਦੇ ਜਿਹੜੇ ਅੰਕੁਰ ਨਰੂਲਾ ਮਿਨਿਸਟਰੀ ਆ, ਉਹਦੇ ਵੱਲੋਂ ਮਾਫੀਨਾਮਾ ਦਿੱਤਾ ਗਿਆ। ਅਸੀਂ ਉੱਥੇ ਵੀ ਕਿਹਾ ਸੀਗਾ ਵੀ ਜਿਹੜਾ ਇਹਨਾਂ ਦਾ ਪੇਜ ਆ, ਉਹਦੇ 'ਚ ਕਰੂਸੇਡ, ਅੱਛਾ, ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਵੀ ਅਸੀਂ ਕਰੂਸੇਡ ਦੀ ਕਾਲ ਵਾਲਾ ਵਰਡ ਹੀ ਨਹੀਂ ਵਰਤਿਆ। ਤੁਸੀਂ ਉਦੋਂ ਕਿਤੇ ਜਾ ਕੇ ਦੇਖਦੇ, ਰਤਨ ਸਿੰਘ ਚੌਂਕ ਦੇ ਵਿੱਚ ਜਿਹੜਾ ਬੋਰਡ ਲੱਗਾ ਸੀਗਾ, ਉਹਦੇ 'ਚ ਕਰੂਸੇਡ ਵਰਡ ਯੂਜ਼ ਕੀਤਾ ਗਿਆ ਸੀ, ਜਦ ਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਉਹ ਵਰਡ ਯੂਜ਼ ਨਹੀਂ ਕੀਤਾ। ਦੂਸਰੀ ਚੀਜ਼ ਉਹਦੇ ਵਿੱਚ ਇੱਕ ਇਹ ਹੈ ਕਿ ਇਹਨਾਂ ਨੇ ਕਿਹਾ ਵੀ ਇੱਕ ਪੇਜ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਮ ਤੇ ਪੇਜ ਚੱਲ ਰਿਹਾ, ਉਹਦੇ 'ਚ ਕਹਿੰਦੇ ਜੀ ਵੀ ਉਹ ਸਾਡਾ ਪੇਜ ਨਹੀਂ ਹੈਗਾ, ਜੋ ਸਾਨੂੰ ਪ੍ਰਸ਼ਾਸਨ ਨੇ ਦੱਸਿਆ ਸਾਡੀ ਗੱਲਬਾਤ ਦੌਰਾਨ। ਹਾਂਜੀ ਭਾਜੀ, ਤੁਸੀਂ ਅੰਕੁਰ ਨਰੂਲਾ ਮਿਨਿਸਟਰੀ ਜਿਹੜਾ ਉਹਦਾ ਪੇਜ ਦੇਖੋਗੇ, ਉਹਦੇ 'ਚ ਕਰੂਸੇਡ, ਹਾਂ, ਉਹਦੇ 'ਚ ਜਿਹੜਾ ਵਰਡ ਕਰੂਸੇਡ ਵਰਤਿਆ ਗਿਆ।
ਹਾਂਜੀ ਹਾਂਜੀ, ਸਭ ਕੁਝ ਹੈਗਾ।
ਅਗਲਾ ਸਟੈਪ ਕੀ ਹੈ ਜੀ?
ਅਗਲਾ ਦੇਖੋ ਜੀ, ਅਜੇ ਤਾਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਆ, ਜੇ ਪ੍ਰਸ਼ਾਸਨ ਕੁਝ ਕਾਰਵਾਈ ਕਰਦਾ ਬਹੁਤ ਸੋਹਣੀ ਗੱਲ ਆ, ਚੜ੍ਹਦੀ ਕਲਾ, ਨਹੀਂ ਤੇ ਜਿਸ ਤਰ੍ਹਾਂ ਅੱਜ ਹਿੰਦੂ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਰਲ ਕੇ ਫਿਰ ਆਪਣੇ ਤੌਰ ਤੇ ਧਾਰਮਿਕ ਰੂਪ ਦੇ ਵਿੱਚ ਕੋਈ ਅੱਗੋਂ ਜਿਹੜਾ ਵਾ ਰੂਪ ਰੇਖਾ ਉਹ ਜਿਹੜੀ ਆ ਉਹ ਉਲੀਕਾਂਗੇ।
ਤੁਹਾਡੇ ਵੱਲੋਂ ਕੀ ਸੰਘਰਸ਼ ਰਹੇਗਾ ਅੱਗੇ ਜੀ?
ਸੰਘਰਸ਼ ਤਾਂ ਭਾਜੀ ਪਹਿਲਾਂ ਕਹਿਣਾ ਔਖਾ ਹੁੰਦਾ, ਇਹ ਤਾਂ ਜਦੋਂ ਮੌਕਾ ਆਏਗਾ ਉਦੋਂ ਪਤਾ ਲੱਗੇਗਾ ਨਾ। ਹਾਂਜੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਉਦਾਸੀ ਮੁਖੀ, ਉਦਾਸੀ ਟਕਸਾਲ ਇੰਟਰਨੈਸ਼ਨਲ। ਹਾਂਜੀ, USA ਤੋਂ ਮੈਂ ਆਇਆ ਤੇ ਇਹ ਲਗਾਤਾਰ 3-4 ਸਾਲ ਹੋ ਗਏ ਨੇ, ਇਹ ਜਿਹੜੇ ਪਾਸਟਰਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਕਰੂਸੇਡ ਕਾਲ ਕਰ ਦਿੰਦੇ ਨੇ, ਜਿਹਨੂੰ ਅਸੀਂ ਦੂਸਰੇ ਧਰਮਾਂ ਦੇ ਖਿਲਾਫ ਹਥਿਆਰਬੰਦ ਜੰਗ ਦਾ ਨਾਮ ਦਿੰਦੇ ਹਾਂ, ਕਤਲੇਆਮ ਦਾ ਨਾਮ ਦਿੰਦੇ ਹਾਂ। ਇਹ ਅੰਕੁਰ ਨਰੂਲਾ ਅੰਮ੍ਰਿਤਸਰ ਦੇ ਵਿੱਚ ਉਹਨੇ ਪਿਛਲੇ ਹਫਤੇ ਉਹਨੇ ਇਹ ਕਾਲ ਕੀਤਾ, ਜਿਹਦੇ ਖਿਲਾਫ ਅਸੀਂ ਅੱਜ DC ਸਾਹਿਬ ਨੂੰ ਪਰਚਾ ਮੰਗ ਪੱਤਰ ਦੇ ਕੇ ਆਏ ਹਾਂ ਤਾਂ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨੂੰ ਜਿਹੜਾ ਹੈ under the act of terrorism ਨੂੰ ਬੁੱਕ ਕੀਤਾ ਜਾਵੇ। ਇਹ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਇਹ ਜਿਹੜਾ ਇਹ ਵੱਡਾ ਖਤਰਾ ਹੈ। ਜੇ ਇਹ ਲੋਕ ਨਹੀਂ ਰੋਕੇਗੇ ਤੇ ਕੱਲ੍ਹ ਨੂੰ ਤਲਵਾਰਾਂ ਉੱਠਣਗੀਆਂ, ਬੰਦੂਕਾਂ ਉੱਠਣਗੀਆਂ ਤੇ ਇੱਥੇ ਵਿੱਚ ਉਹ 47 ਵਾਲਾ ਮਾਹੌਲ ਬਣ ਸਕਦਾ।
ਨਹੀਂ, ਪਹਿਲਾਂ ਵੀ ਕਈ ਮੰਗ ਪੱਤਰ ਦਿੱਤੇ
ਤੇ
ਪਹਿਲਾਂ ਵੀ ਕਈ ਮੰਗ ਪੱਤਰ ਦਿੱਤੇ ਗਏ ਜੀ, ਪ੍ਰੋਗਰਾਮ ਨਾ ਹੋਣ ਕਰਕੇ ਵੀ ਪਹਿਲਾਂ ਮੰਗ ਪੱਤਰ ਦਿੱਤੇ ਗਏ, ਪਰ ਬਾਅਦ ਚੋਂ ਫਿਰ ਕੰਪਰੋਮਾਈਜ਼ ਹੋ ਗਿਆ, ਪ੍ਰੋਗਰਾਮ ਵੀ ਹੋ ਗਿਆ।
ਗਏ ਆ।
ਐਤਕੀ ਇਹ ਮੇਰਾ ਵਾਅਦਾ ਹੈ, ਇਹ ਕੋਈ ਲੀਡਰ ਦਾ ਵਾਅਦਾ ਨਹੀਂ ਹੈ, ਇਹ ਇੱਕ ਸਿੱਖ ਦਾ ਵਾਅਦਾ ਹੈ ਕਿ ਹੁਣ ਕੰਪਰੋਮਾਈਜ਼ ਨਹੀਂ ਹੋਏਗਾ।
ਨਹੀਂ, ਆਸ਼ਵਾਸਨ ਕੀ ਮਿਲਿਆ
ਹੁਣ ਆਰ ਜਾਂ ਪਾਰ ਦੀ ਲੜਾਈ ਹੈ। ਇਹਨਾਂ ਨੇ ਮੇਰੇ ਖਿਲਾਫ ਜਲੰਧਰ, ਗੁਰਦਾਸਪੁਰ, ਲੁਧਿਆਣੇ, ਅੰਮ੍ਰਿਤਸਰ ਪਰਚੇ ਦਿੱਤੇ ਨੇ। ਜਿੱਥੇ ਜਿੱਥੇ ਇਹਨਾਂ ਦਿੱਤੇ ਨੇ, ਉੱਥੇ ਉੱਥੇ ਪਰਚੇ ਅਸੀਂ ਦੇਣ ਜਾ ਰਹੇ ਹਾਂ।
ਉਹਨਾਂ ਵੱਲੋਂ ਤੁਹਾਨੂੰ ਪਖੰਡੀ ਬਾਬਾ ਵੀ ਕਿਹਾ ਗਿਆ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਹੁਣ ਆਸ਼ਵਾਸਨ ਕੀ ਮਿਲਿਆ ਅੱਜ
ਕਈ ਜਣ ਪਖੰਡੀ, ਕੋਈ ਚੱਕਰ ਨਹੀਂ। ਮੈਂ ਹੁਸ਼ ਹੁਸ਼ ਕਰਕੇ ਬੱਚੇ ਜਿੰਦੇ ਕਰਦਾ ਲੋਕਾਂ ਦੇ, ਜਾਂ ਮੈਂ ਕੁੜੀਆਂ ਸੁੱਟ ਰਿਹਾ ਵਾਂ, ਜਾਂ ਮੈਂ ਮੁਰਦੇ ਜ਼ਿੰਦਾ ਕਰਨ ਦਾ ਮੈਂ ਡਰਾਮਾ ਕਰ ਰਿਹਾ ਵਾਂ।
ਬਾਬਾ ਜੀ? ਅੱਜ ਕੀ ਆਸ਼ਵਾਸਨ ਕੀ ਮਿਲਿਆ ਪ੍ਰਸ਼ਾਸਨ ਨੂੰ?
ਜਾਂ ਅੱਜ ਆਸ਼ਵਾਸਨ ਇਹੋ ਮਿਲਿਆ ਵੀ ਜਿਹੜੀ ਇਹ ਆਪਣੀ ਅੱਜ ਦੀ ਜਿਹੜੀ ਆਪਾਂ ਕੰਪਲੇਨ ਹੈ, ਇਹ ਫਾਰਵਰਡ ਕੀਤੀ ਜਾਏਗੀ ਤੇ ਇਹਦੇ ਉੱਤੇ ਅਸੀਂ RDA ਪਾ ਕੇ ਇਹਨੂੰ ਫਾਲੋਅਪ ਕਰਾਂ ਵੀ ਕਿੱਥੇ ਤੱਕ ਕੰਮ ਪਹੁੰਚਿਆ ਤੇ ਉੱਤੇ ਪ੍ਰਸ਼ਾਸਨ 'ਚ ਵੀ ਗੱਲ ਚੱਲ ਰਹੀ ਹੈ। ਅਸੀਂ ਇਹਦੇ ਖਿਲਾਫ ਦਿੱਲੀ ਤੱਕ ਜਾਣ ਦੀ ਸਾਡੀ ਜਿਹੜੀ ਮੁਹਿੰਮ ਹੈ।
ਹੁਣ ਸੰਤ ਸਮਾਜ ਇਕੱਠਾ ਹੋਇਆ ਵਾ, ਕੀ ਹੁਣ ਅਗਲਾ ਪਲਾਨ ਹੈ?
ਅਗਲਾ ਪਲਾਨ ਇਹ ਹੈ ਕਿ ਹੁਣ ਹਿੰਦੂ ਸਿੱਖ ਏਕਤਾ ਦਾ ਜਿਹੜਾ ਮੁਜ਼ਾਹਰਾ ਕਰਨਾ ਪੈਣਾ। ਜੇ ਇਕੱਲੇ ਹਿੰਦੂ ਲੜਦੇ ਰਹੇ ਤਾਂ ਵੀ ਹਾਰਨਗੇ, ਇਕੱਲੇ ਸਿੱਖ ਲੜਦੇ ਰਹੇ ਤਾਂ ਵੀ ਹਾਰਨਗੇ। ਇਹ ਰਲ ਕੇ ਚੱਲਣਗੇ ਤੇ ਇਹਦਾ ਕੋਈ ਆਊਟਕਮ ਨਿਕਲੇਗਾ।
ਤੁਹਾਨੂੰ ਯਕੀਨ ਹੈ ਕਿ ਪ੍ਰਸ਼ਾਸਨ ਤੁਹਾਡੀ ਮੰਗਾਂ ਤੇ?
ਪ੍ਰਸ਼ਾਸਨ ਤੇ ਨਹੀਂ, ਮੈਨੂੰ ਆਪਣੇ ਕਲਗੀਧਰ ਦੇ ਯਕੀਨ ਤੇ ਸ਼ਹੀਦੀ ਫੌਜਾਂ ਤੇ ਯਕੀਨ ਹੈ।
ਹਾਂ।
ਇਹ ਕੰਮ ਕਰਾ ਕੇ ਦੇਣਗੇ, ਪ੍ਰਸ਼ਾਸਨ ਦੀ ਮਜਬੂਰੀ ਬਣ ਗਈ ਕੰਮ ਕਰਨ ਸਾਡਾ। ਇਹ ਤੁਸੀਂ ਵੀ ਇੱਥੇ ਹੋ।
ਦੂਜੇ ਧਰਮਾਂ ਨੂੰ ਜਿਵੇਂ ਟਾਰਗੇਟ ਕੀਤਾ ਜਾਂਦਾ।
ਕਿੰਨਾ ਕੁ ਸਹੀ ਸਮਝਦੇ ਹੋ ਉਸ ਨੂੰ?
ਕਿਸ ਤਰ੍ਹਾਂ ਮਤਲਬ ਟਾਰਗੇਟ ਕਿਵੇਂ?
ਜਿਵੇਂ ਵਿੱਚ ਕਈ ਉਹਨਾਂ ਦੀਆਂ ਵੀਡੀਓ ਹੈਗੀਆਂ, ਕਿਹਾ ਗਿਆ ਕਿ ਲੋਕੀ ਦਰਸ਼ਨ ਕਰਨ ਲਈ ਜਾਂਦੇ ਮਾਤਾ ਦੇ, ਫਿਰ ਉਹਨਾਂ ਦੀ ਬਾਸੀ ਖਾਈਆਂ ਚ ਡਿੱਗੀ ਜਾਂਦੀ ਹੈ, ਰੱਬ ਇਦਾਂ ਕਰਦਾ ਹੈ, ਇਹ ਟਾਰਗੇਟ ਵੀ ਕੀਤਾ ਜਾਂਦਾ ਹੈ।
ਇਹ ਅੰਕੁਰ ਨੇ ਕਿਹਾ ਹੈ।
ਇਹ ਟਾਰਗੇਟ ਕੀਤਾ ਜਾਂਦਾ ਨਾ, ਇਹ ਪ੍ਰੈਕਟਿਸ ਭਾਰਤ 'ਚ ਬੰਦ ਹੋਣੀ ਚਾਹੀਦੀ ਹੈ। ਐਸਾ ਕੋਈ ਵੀ ਧਰਮ ਜਿਹੜਾ ਸਿਰਫ ਆਪਣੀ ਹੀ ਚੀਜ਼ ਨੂੰ ਵੱਡਾ ਕਹਿੰਦਾ, ਉਹਨੂੰ ਭਾਰਤ 'ਚ ਬੰਦ ਹੋ ਜਾਣਾ ਚਾਹੀਦਾ। ਇੱਕ ਤੇ ਇਹਨਾਂ ਦਾ ਸਾਨੂੰ ਫਾਇਦਾ ਨਹੀਂ ਹੈ, ਨਾ ਇਹ ਟੈਕਸ ਪੇ ਕਰਦੇ ਆ, ਨਾ ਹੀ ਇਹਨਾਂ ਦਾ ਬੈਨੀਫਿਟ ਕਿਸੇ ਦੂਸਰੇ ਸਮਾਜ ਨੂੰ ਹੈ। ਅਗਰ ਇਹਨਾਂ ਨੇ ਆਪਣੇ ਸਮਾਜ ਨੂੰ ਬੈਨੀਫਿਟ ਦੇਣਾ ਤੇ ਫਿਰ ਚੱਲ ਜਾਣਾ ਜਰਮਨ, ਇਟਲੀ ਚੱਲ ਜਾਣ, ਇੱਥੇ ਕੀ ਕਰਨ ਆਏ ਨੇ?
ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਬਾਹਰੋਂ ਆ ਕੇ ਕੈਲੀਫੋਰਨੀਆ ਦਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੋ।
ਅੱਛਾ, ਕਰੂਸੇਡ ਕਾਲ ਅੰਕੁਰ ਨਰੂਲਾ ਕਰੇ, ਕਤਲੋ ਗਾਰਤ ਦੀ ਗੱਲ ਉਹ ਕਰੇ, ਦੂਸਰੇ ਧਰਮਾਂ ਤੇ ਤਨਕੀਦਾਂ ਉਹ ਕਰੇ, ਪਾਖੰਡ ਉਹ ਕਰੇ, ਤੇ ਮੈਂ ਅਗਰ ਆਵਾਜ਼ ਚੁੱਕਾਂ ਤੇ ਇਹ ਜਿਹੜੇ ਨਾ ਕਹਿੰਦੇ ਨੇ ਕਿ ਇਹ ਬਾਬਾ ਕਿੱਥੋਂ ਆ ਗਿਆ, ਇਹ ਮੈਨੂੰ ਬੜਾ ਪੁਰਾਣਾ ਜਾਣਦੇ ਨੇ। 14-15 ਗੋਡਣੀਆਂ ਲਵਾਈਆਂ ਇਹਨਾਂ ਦੀਆਂ, ਇਹਨਾਂ ਕੋਲ ਮਾਫੀ ਮੰਗਾ ਚੁੱਕਾ ਮੈਂ। ਇਹਨਾਂ ਵਾਅਦੇ ਕੀਤੇ ਸੀਗੇ ਕਿ ਦੁਬਾਰਾ ਗਲਤੀ ਨਹੀਂ ਕਰਾਂਗੇ, ਇਹਨਾਂ ਨੇ ਆਪਣਾ ਵਾਅਦਾ ਤੋੜਿਆ। ਉਹਦਾ ਜਿਹੜਾ ਹੁਣ ਖਮਿਆਜ਼ਾ ਇਹਨਾਂ ਨੂੰ ਬੜਾ ਹੀ ਵੱਡੇ ਲੈਵਲ ਤੇ ਭੁਗਤਣਾ ਪਏਗਾ, ਉਹ ਇਹ ਦੁਨੀਆ ਦੇਖੇਗੀ।
ਬਾਬਾ ਜੀ, ਹਰ ਇੱਕ ਧਰਮ ਦੇ ਆਪਣੇ ਰੀਤੀ
ਉਹ ਕਹਿੰਦੇ ਜਾਣਦਾ ਕੋਈ ਨਹੀਂ ਬਾਬੇ ਨੂੰ, ਕਹਿੰਦੇ ਜਾਣਦਾ ਕੋਈ ਨਹੀਂ ਆ।
ਉਹ ਆਂਹਦੇ ਜੀ ਇਸ ਦਾ ਮਤਲਬ ਹੀ ਹੋਰ ਹੈ ਜੀ, ਕਸੂਰ ਜਿਹੜੀ ਚੱਲਦੀ ਟੀਵੀ ਉਹਦਾ ਮਤਲਬ ਹੀ ਹੋਰ ਹੈ।
ਹਾਂਜੀ, ਆ ਜਾਓ।
ਬਾਅਦ ਚ।
ਹਾਂਜੀ, ਹੁਣ ਮੈਂ ਕਹਿੰਦਾ ਵੀ ਖਾਲਸਾ ਦਾ ਮਤਲਬ ਹੋਰ ਹੈ, ਮੈਂ ਖਾਲਸਾ ਰਾਜ ਕਹਿ ਦਿੰਦਾ, ਮੈਂ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਕਹਿ ਦਿੰਦਾ, ਕੀ ਪ੍ਰਸ਼ਾਸਨ ਮੈਨੂੰ ਜਾਣ ਦੇਗਾ? ਕੀ ਅੰਮ੍ਰਿਤਪਾਲ ਨੂੰ ਜਾਣ ਦਿੱਤਾ ਹੈ? ਤੁਸੀਂ ਪਰਿਭਾਸ਼ਾ ਨਹੀਂ ਚੇਂਜ ਕਰ ਸਕਦੇ। ਇਹਨਾਂ ਤੇ ਗੋਡ ਦੀ ਪਰਿਭਾਸ਼ਾ ਵਾਹਿਗੁਰੂ ਕਰਤੀ ਹੈ, ਲਾਰਡ ਦੀ ਪਰਿਭਾਸ਼ਾ ਅਕਾਲ ਪੁਰਖ ਕਰਤੀ ਹੈ, ਇਹ ਤੇ ਪਰਿਭਾਸ਼ਾ ਕੋਈ ਵੀ ਕਰ ਦੇਣਗੇ। ਕੀ ਇਹ ਜਿਹੜੀ ਕਰੂਸੇਡ ਹੈ ਇਹਨੂੰ ਹਿਸਟਰੀ ਚੇਂਜ ਕੀਤਾ ਜਾ ਸਕਦਾ ਹੈ? ਕੀ ਇਹਦੇ ਨਾਂ ਥੱਲੇ 30-35 ਲੱਖ ਬੰਦਾ ਜਿਹੜਾ ਮਰਿਆ ਉਹ ਜ਼ਿੰਦਾ ਕੀਤਾ ਜਾ ਸਕਦਾ ਹੈ? ਕੀ ਹਿਸਟਰੀ ਰੀਰਾਈਟ ਕੀਤੀ ਜਾ ਸਕਦੀ, ਰਿਵਰਸ ਕੀਤੀ ਜਾ ਸਕਦੀ ਹੈ? ਜੇ ਸਭ ਕੁਝ ਰਿਵਰਸ ਹੋ ਸਕਦਾ ਹੈ ਤੇ ਇਹਦਾ ਮਤਲਬ ਚੇਂਜ ਕਰ ਦਿਓ। ਇਹ ਹੁਣ ਕੱਲ੍ਹ ਦਾ 8 ਘੰਟੇ ਹੋਏ ਗੋਡਿਆਂ ਤੇ ਲਿਆਂਦਾ ਪਿਆ ਇਹਨੂੰ ਇੱਕ ਹਫ਼ਤੇ ਦੇ ਵਿੱਚ, ਜਿਹਨੂੰ ਕਹਿੰਦੇ ਬੜਾ ਖੱਬੀ ਖਾਨ ਹੈ, ਗੋਡਿਆਂ ਤੇ ਲਿਆਤਾ ਨੂੰ। ਇਹ ਮੈਨੂੰ ਇੱਕ ਹਫ਼ਤਾ ਆਇਆ ਇਹਨੂੰ ਹੋਇਆ ਵਾ, ਤੁਸੀਂ ਮੇਰਾ ਮਹੀਨਾ ਹੋ ਲੈਣ ਦਿਓ, ਫਿਰ ਦੇਖੋ ਕਿੱਥੇ ਆਉਂਦਾ ਬੰਦਾ ਹੈ।
ਬਾਬਾ ਜੀ, ਹਰ ਇੱਕ ਧਰਮ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ, ਪਰ ਉਸ ਰੀਤੀ ਰਿਵਾਜਾਂ ਨੂੰ ਮਾੜਾ ਕਹਿਣਾ, ਗਲਤ ਸ਼ਬਦ ਬੋਲਣੇ ਉਹਦੇ ਨੂੰ, ਉਸ ਨੂੰ ਲੈ ਕੇ।
ਮੈਂ ਇਹੀ ਕਹਿੰਦਾ ਕਿ ਭਾਰਤ ਵਿੱਚ ਪ੍ਰੈਕਟਿਸ ਬੈਨ ਹੋਣੀ ਚਾਹੀਦੀ ਹੈ। ਇੱਥੇ ਸਾਡੇ ਸਾਰੇ ਤਿਉਹਾਰ ਸਾਂਝੇ ਨੇ, ਜਿਹੜੇ ਭਾਰਤ ਦੇ ਜਨਮੇ ਧਰਮ ਨੇ, ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹਾਂ, ਸਾਂਝੀਵਾਲਤਾ ਨਾਲ ਚੱਲਦੇ ਹਾਂ। ਨਾ ਸਾਡੇ ਲੰਗਰ ਖਾਣ, ਨਾ ਸਾਡੇ ਗੁਰੂ ਘਰਾਂ ਜਾਣ, ਉੱਤੋਂ ਸਾਨੂੰ ਸ਼ੈਤਾਨ ਕਹਿਣ ਤੇ ਆਪਣੀ ਹੀ ਕਮਿਊਨਿਟੀ ਵਾਸਤੇ ਸਕੂਲ ਬਣਾਉਣ, ਆਪਣੀ ਹੀ ਕਮਿਊਨਿਟੀ ਵਾਸਤੇ ਹਸਪੀਟਲ ਬਣਾਉਣ, ਫਿਰ ਫਰਾਡ ਕਰਨ, ਪਾਖੰਡ ਕਰਨ। ਇਹਨਾਂ ਨੂੰ ਇਹਨੇ ਬੀਬੇ ਪੁੱਤ ਕਿਉਂ ਬਣਾ ਕੇ ਰੱਖਿਆ ਗਿਆ? ਇਹਨਾਂ ਤੇ ਕਾਰਵਾਈ ਕਿਉਂ? ਇਹ ਐਂਟੀ ਨੈਸ਼ਨਲ ਲੋਕ ਨੇ, ਇਹ ਗੈਰ ਸੰਵਿਧਾਨਿਕ ਲੋਕ ਨੇ, ਇਹਨਾਂ ਉੱਤੇ ਜਿਹੜੀ ਮੁਜਰਮਾਂ ਤੇ ਕਾਰਵਾਈ ਹੁੰਦੀ ਹੈ, ਅੱਤਵਾਦੀਆਂ ਤੇ ਕਾਰਵਾਈ ਹੁੰਦੀ ਹੈ, ਇਹਨਾਂ ਤੇ ਹੋਣੀ ਚਾਹੀਦੀ ਹੈ।
ਉਹ ਆਂਹਦੇ ਅਸੀਂ ਧਰਮ ਨਹੀਂ ਬਦਲ ਰਹੇ, ਆਪਣੀ ਲੋੜ ਨੂੰ ਆਉਂਦੇ ਨੇ ਸਾਰੇ ਆਪਣੇ ਜੀ ਸਾਡੀ ਲੋੜ ਹੈ ਜੀ ਆਪਣੀ,
ਉਹ ਕਹਿੰਦੇ ਆਪਣੀ ਲੋੜ ਨੂੰ ਆਂਦੇ ਸਾਡੇ ਸਕੂਲਾਂ 'ਚ, ਆਪਾਂ
ਅਸੀਂ
ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ
ਕਿਹੜਾ ਲੈ ਸਕਦੇ।
ਜ਼ਬਰਦਸਤੀ ਨਹੀਂ ਕਰਦੇ ਕਿਸੇ ਨਾਲ।
ਬਦਲਾ ਰਹੇ।
ਅਸੀਂ ਡਰਾਵਾ ਨਹੀਂ ਦਿੰਦੇ।
ਨਹੀਂ, ਡਰਾਵੇ ਦੀ ਗੱਲ ਹੀ ਨਹੀਂ ਹੈ, ਪਰ ਜਿਹੜਾ ਡਰਾਮਾ ਪਖੰਡ ਚੱਲਦਾ ਪਿਆ ਹੈ ਉਹਦੇ ਤੇ ਲੋਕ ਪ੍ਰਭਾਵਿਤ ਹੋ ਰਹੇ ਨਾ ਝੂਠ ਤੋਂ, ਜਿਹੜੇ ਭੋਲੇ ਭਾਲੇ ਲੋਕ ਜਿਹਨਾਂ ਨੂੰ ਕੁਝ ਨਹੀਂ ਪਤਾ। ਸਿੱਧਾ ਤੁਸੀਂ ਬਾਈਬਲ ਤੇ ਆਓ, ਗਿਆਨ ਦੀ ਗੱਲ ਕਰੋ, ਮੈਂ ਦੇਖਦਾ ਕਿੰਨੇ ਲੋਕ ਤੁਹਾਡੇ ਕੋਲ ਆਉਂਦੇ ਨੇ। ਆਹ
ਵਿਦੇਸ਼ ਦੇ ਵਿੱਚ ਰਹੇ ਹੋ ਤੁਸੀਂ, ਉੱਥੇ ਵੀ ਇਸ ਤਰ੍ਹਾਂ ਹੀ ਚੱਲਦਾ ਪਿਆ?
ਨਾ ਜੀ ਨਾ, ਸਾਡੇ ਉੱਥੇ ਮੈਂ ਖੁਦ ਚਰਚਾਂ 'ਚ ਜਾਂਦਾ, ਮੈਂ ਖੁਦ ਆਰਟੀਕਲ ਲਿਖਦਾ, ਮੇਰੇ 2 ਆਰਟੀਕਲ ਚੱਲਦੇ ਨੇ। ਮੈਂ ਅੱਗੇ ਵੀ ਦੱਸਿਆ ਸੀਗਾ ਕਿ the word of heaven and the Garden of Eden, ਮੈਂ ਖੁਦ ਪੜ੍ਹਾ ਰਿਹਾ ਬਾਈਬਲ। ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੂੰ ਕਿਹਾ ਸੀ ਵੀ ਨਹੀਂ ਤੁਸੀਂ ਅੱਗੇ ਆਓਗੇ ਤੇ ਬਾਈਬਲ ਮੈਂ ਪੜ੍ਹਾਵਾਂਗਾ, ਬਾਈਬਲ ਹੁੰਦੀ ਕੀ ਹੈ।
ਉਹਨਾਂ ਦਾ ਕਹਿਣਾ ਵੀ ਬਾਬੇ,
ਇਹਨਾਂ ਕੋਲ ਬਾਈਬਲ ਨਹੀਂ ਹੈਗੀ, ਇਹ ਝੂਠ ਬੋਲਦੇ ਆ।
ਉਹਨਾਂ ਦਾ ਕਹਿਣਾ ਬਾਬਾ ਜੀ, ਉਹਨਾਂ ਦਾ ਕਹਿਣਾ ਵੀ ਬਾਹਰੋਂ ਫੰਡਿੰਗ ਆਉਂਦੀ
ਭੜਕਾਊ ਬਿਆਨ ਤੇ ਕਾਫੀ ਦੇਰ ਤੇ ਪਹਿਲਾਂ ਦੇ।
ਚੱਲ ਰਹੇ, ਪਰ ਹੁਣ ਕਿਉਂ ਲੋੜ ਪਈ ਜੀ ਤੁਹਾਨੂੰ?
ਲੋੜ ਇਸ ਕਰਕੇ ਪਈ ਕਿ ਪਹਿਲਾਂ ਕੋਈ ਇੱਕ ਉੱਠਦਾ, ਇਹ 'ਤੇ ਪਰਚੇ ਕਰਾਉਂਦੇ ਆ, ਕੋਈ ਉਹਦੇ ਮਗਰ ਨਹੀਂ ਆਉਂਦਾ, ਉਹ ਬਹਿ ਜਾਂਦਾ। ਦੂਸਰਾ ਉੱਠਦਾ, ਕੋਈ ਆਵਾਜ਼ ਚੁੱਕਦਾ, ਕੋਈ ਉਹਦੇ ਮਗਰ ਨਹੀਂ ਆਉਂਦਾ, ਉਹ ਵਿਚਾਰਾ ਘਰੇ ਬਹਿ ਜਾਂਦਾ। ਹੁਣ ਮੈਂ ਖੁਦ ਆ ਗਿਆ ਵੀ ਹੁਣ ਜਿੰਨੇ ਤੁਸੀਂ ਪਰਚੇ, ਜਿੰਨਾ ਤੁਸੀਂ ਜ਼ੋਰ ਲਾਉਣਾ ਲਾ ਕੇ ਦੇਖ ਲਓ।
ਉਹ ਵੀ ਤੁਹਾਡੇ ਬਿਆਨਬਾਜ਼ੀਆਂ ਦੇ ਉਲਟ ਜਿਹੜੇ ਨੇ ਮੈਮੋਰੰਡਮ ਦੇ ਰਹੇ ਨੇ ਕਿ ਪਰਚਾ ਹੋਣਾ
ਹੁਣ
ਤੇ ਉਹਨਾਂ ਡੀਸੀਪੀ ਨੂੰ
ਚਾਹੀਦਾ ਜੀ।
ਉਹ ਤੁਹਾਡੇ ਦੇ ਖਿਲਾਫ।
ਮੰਗ ਪੱਤਰ ਵੀ ਦਿੱਤਾ ਉਹਨਾਂ ਨੇ ਕਿ ਇਹਨਾਂ ਤੇ।
ਉਹ ਜਿੰਨੇ ਪਰਚੇ ਨੇ ਉਹ ਸਾਰੇ ਝੂਠੇ ਨੇ, ਉਹ 'ਚੋਂ ਇੱਕ ਵੀ ਸਹੀ ਸਾਬਤ ਨਹੀਂ ਹੋਣਾ। ਨਾ ਤੇ ਮੈਂ ਮਜ਼ਹਬੀ ਚਮਾਰਾਂ ਨੂੰ ਕੁਛ ਆਖਿਆ, ਨਾ ਤੇ ਮੈਂ ਬਾਈਬਲ ਨੂੰ ਕੁਛ ਆਖਿਆ, ਨਾ ਜੀਸਸ ਨੂੰ ਕੁਛ ਆਖਿਆ, ਮੈਂ ਇੱਕ ਪਖੰਡੀ ਨੂੰ ਕੁਛ ਆਖਿਆ ਨਾ। ਪਰ ਜਿਹੜੇ ਪਰਚੇ ਮੈਂ ਕਰਾਵਾਂਗਾ ਨਾ ਇਹਨਾਂ ਤੇ, ਉਹ ਸੱਚੇ ਹੋਣਗੇ। ਉਹਨਾਂ ਨੂੰ ਕੋਰਟ 'ਚ ਸਾਬਤ ਕਰਨਾ ਪੈਣਾ ਵੀ ਅਸੀਂ ਕੰਮ ਨਹੀਂ ਕੀਤੇ। ਸਾਰੇ ਸਬੂਤ ਸਾਡੇ ਕੋਲ ਪਏ ਨੇ। ਯੂਨਾਈਟਿਡ ਸਿੱਖ ਫੈਡਰੇਸ਼ਨ ਦੇ ਜਿਹੜੇ ਵਿਦਿਆਰਥੀ ਨੇ ਜਿਹੜੇ, ਉਹ ਵੀ ਸਾਡੇ ਨਾਲ ਨੇ ਸਾਰੇ, ਤੇ ਇਹ ਬੜੇ ਵੱਡੇ ਲੈਵਲ ਤੇ ਕੰਮ ਹੋਣ ਜਾ ਰਿਹਾ ਹੈ।
ਪਰ ਗੁਰਪ੍ਰੀਤ ਜੀ, ਉਹਦਾ ਕਹਿਣਾ ਵੀ ਬਾਹਰੋਂ ਫੰਡਿੰਗ ਆ ਰਹੀ ਹੈ ਬਾਬਾ ਜੀ ਨੂੰ।
ਫੰਡਿੰਗ ਆਉਂਦੀ ਹੈ ਜੀ ਤੁਹਾਡੇ ਫੰਡਿੰਗ ਆਉਂਦੀ।
ਉਹ ਮੈਂ ਤੇ ਖੁਦ ਬਾਹਰੋਂ ਆਇਆ, ਫੰਡਿੰਗ ਮੈਨੂੰ ਬਾਹਰੋਂ ਕੀ ਆਣੀ ਹੈ।
ਚਲੋ।